ਬਾਬਾ ਬੁੱਢਾ ਜੀ ਨੇ ਇਹ ਪੱਤਰਿਕਾ ਪੜ੍ਹ ਲਈ, ਫਿਰ ਬਾਕੀ ਮੁਖੀ ਮੁਖੀ ਸਿੱਖ ਪਾਸ ਬੈਠੇ ਸਨ, ਉਹਨਾਂ ਨੂੰ ਵੀ ਦਿਖਾ ਦਿੱਤੀ। ਫਿਰ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਪੁੱਛਿਆ ਬਾਬਾ ਬੁੱਢਾ ਜੀ ਦੇ ਪਾਸੋਂ ਕਿ ਬਾਬਾ ਜੀ ਉਹ ਦੱਸੋ ਤੁਹਾਡਾ ਵਿਚਾਰ ਕੀ ਹੈ? ਬਾਬਾ ਬੁੱਢਾ ਜੀ ਨੇ ਸਾਹਿਬ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਚਰਨਾਂ 'ਚ ਬੇਨਤੀ ਕੀਤੀ ਕਿ ਮਹਾਰਾਜ, ਗੁਰੂ ਨਾਨਕ ਦੇ ਘਰ ਵਿੱਚ ਤੇ ਨਿਮਾਣਿਆਂ ਨੂੰ ਮਾਣ ਪ੍ਰਾਪਤ ਹੁੰਦਾ ਹੈ, ਇੱਥੇ ਹੰਕਾਰੀਆਂ ਵਾਸਤੇ ਕੋਈ ਥਾਂ ਨਹੀਂ। ਜਿਸ ਕਾ ਅੰਤਰ ਰਾਜ ਅਭਿਮਾਨ, ਸੋ ਨਰਕ ਪਾਤੀ ਹੋਵਤ ਸੁਆਨ। ਜੋ ਜਾਣੈ ਮੈਂ ਜੋਬਨਵੰਤ, ਸੋ ਹੋਵਤ ਵਿਸ਼ਟਾ ਕਾ ਜੰਤ। ਆਪਸ ਕਉ ਕਰਮਵੰਤ ਕਹਾਵੈ, ਜਨਮ ਮਰੈ ਬਹੁ ਜੋਨ ਭਰਮਾਵੈ। ਤਨ ਭੂਮਿਕਾ ਜੋ ਕਰੈ ਗੁਮਾਨ, ਸੋ ਮੂਰਖ ਅੰਧਾ ਅਗਿਆਨ। ਇਹ ਜਿਤਨੇ ਵੀ ਹੰਕਾਰ ਆਪ ਨੇ ਬਿਆਨ ਕੀਤੇ ਨੇ, ਇਹਨਾਂ ਸਾਰਿਆਂ ਦੀ ਅੰਸ਼ ਉਸ ਹੰਕਾਰੀ ਦੀਵਾਨ ਚੰਦੂ ਦੇ ਵਿੱਚ ਮੌਜੂਦ ਹੈ। ਫਿਰ ਉਹਦਾ ਹੰਕਾਰ ਕਿਵੇਂ ਪ੍ਰਵਾਨ ਚੜ੍ਹਦਾ ਹੈ ਆਪ ਦੇ ਦਰਬਾਰ 'ਚ? ਇੱਥੇ ਤੇ ਨਿਮਰਤਾ ਹੀ ਪ੍ਰਵਾਨ ਚੜ੍ਹਦੀ ਹੈ। ਕਰ ਕਿਰਪਾ ਜਿਸ ਕੈ ਹਿਰਦੈ ਗਰੀਬੀ ਵਸਾਵੈ, ਨਾਨਕ ਇਹਾਂ ਮੁਕਤ ਆਗੈ ਸੁਖ ਪਾਵੈ। ਮਹਾਰਾਜ ਜੀ ਆਪ ਦਾ ਹੀ ਫਰਮਾਨ ਹੈ, ਸੁਖੀ ਵਸੈ ਮਸਕੀਨੀਆਂ ਆਪ ਨਿਵਾਰ ਤਲੇ, ਵੱਡੇ ਵੱਡੇ ਹੰਕਾਰੀਆ ਨਾਨਕ ਗਰਭ ਗਲੇ। ਜੀ ਤੇਰਾ ਮਾਣ ਤੇਰਾ ਮਾਣ ਤੇਰਾ ਮਾਣ ਜੀ, ਗੁਰਾਂ ਨੂੰ ਨਾ ਭਾਵਦਾ ਹੈ ਤੇਰਾ ਮਾਣ ਜੀ। ਤੇਰਾ ਮਾਣ ਤੇਰਾ ਮਾਣ ਤੇਰਾ ਮਾਣ ਜੀ, ਗੁਰਾਂ ਨੂੰ ਨਾ ਭਾਵਦਾ ਹੈ ਤੇਰਾ ਮਾਣ ਜੀ।
ਤੇਰਾ ਮਾਣ ਤੇਰਾ ਮਾਣ ਤੇਰਾ ਮਾਣ ਨੀ, ਗੁਰਾਂ ਨੂੰ ਨਾ ਭਾਵਦਾ ਤੇਰਾ ਮਾਣ ਨੀ। ਹਾਂ, ਸਾਰ ਸੰਗਤ ਸਾਹਿਬ ਗੁਰੂ ਅਰਜਨ ਦੇਵ ਜੀ ਮਹਾਰਾਜ ਵੀ ਕਹਿਣ ਲੱਗੇ ਕਿ ਬਾਬਾ ਜੀ, ਸਾਡਾ ਮਤ ਵੀ ਇਹੋ ਹੀ ਹੈ ਕਿ ਅਸੀਂ ਆਪਣੇ ਕਿਸੇ ਗਰੀਬ ਸਿੱਖ ਦੀ ਲੜਕੀ ਦਾ ਨਾਤਾ ਤੇ ਆਪਣੇ ਸਾਹਿਬਜ਼ਾਦੇ ਵਾਸਤੇ ਮੰਨ ਸਕਦੇ ਹਾਂ, ਪਰ ਉਸ ਹੰਕਾਰੀ ਦੇ ਹੰਕਾਰੀ ਦੀ ਲੜਕੀ ਦਾ ਰਿਸ਼ਤਾ ਪ੍ਰਵਾਨ ਨਹੀਂ ਕਰਾਂਗੇ। ਇਹ ਸੰਗਤਾਂ ਦੇ ਵਿਚਾਰ, ਸੰਗਤਾਂ ਦਾ ਹੁਕਮ ਸਾਡੇ ਵੀ ਸਿਰ ਮੱਥੇ। ਹੁਣ ਸਾਰ ਸੰਗਤ ਇਹ ਕਾਰਨ ਸੀ ਜਿਸ ਕਰਕੇ ਚੰਦੂ ਵੀ ਵਿਰੋਧਤਾ ਕਰ ਰਿਹਾ ਸੀ। ਇਹ ਵੀ ਉਹਨਾਂ ਨਿੰਦਕਾਂ ਵਿੱਚ ਸ਼ਾਮਲ ਸੀ, ਉਹਨਾਂ ਚੁਗਲਾਂ ਦੇ ਵਿੱਚ ਜਿਹੜੇ ਬਾਦਸ਼ਾਹ ਜਹਾਂਗੀਰ ਦੇ ਪਾਸ ਹਮੇਸ਼ਾ ਹੀ ਗੁਰੂ ਘਰ ਦੀ ਸ਼ਾਨ ਦੇ ਖਿਲਾਫ ਹੀ ਬੋਲਦੇ, ਗੁਰੂ ਘਰ ਦੀ ਨਿੰਦਿਆ ਹੀ ਕਰਦੇ, ਬਾਦਸ਼ਾਹ ਦੇ ਹਮੇਸ਼ਾ ਕੰਨ ਹੀ ਭਰਦੇ। ਬਾਦਸ਼ਾਹ ਇਸ ਗੱਲ ਤੋਂ ਭਲੀ ਪ੍ਰਕਾਰ ਵਾਕਫ ਸੀ ਔਰ ਸੰਗਤਾਂ ਵਿੱਚ ਵੀ ਇਹ ਗੱਲ ਵਿਦਿਤ ਹੋ ਚੁੱਕੀ ਸੀ। ਇਸ ਕਰਕੇ ਬਾਦਸ਼ਾਹ ਨੇ ਆਪਣੇ ਸਿਰ ਦੋਸ਼ ਲੈਣਾ ਮੁਨਾਸਬ ਨਾ ਸਮਝਿਆ ਵੀ ਸੰਗਤਾਂ ਦੇ ਵਿੱਚ ਜਿਹੜੇ ਗੁਰੂ ਜੀ ਦੇ ਸਿੱਖ ਨੇ ਜਾਂ ਆਮ ਪਰਜਾ ਦੇ ਵਿੱਚ ਇਸ ਗੱਲ ਦਾ ਮੁਗਾਲਤਾ ਬਣਿਆ ਰਹੇਗਾ ਕਿ ਚੰਦੂ ਦੀ ਵਿਰੋਧਤਾ ਸੀ ਗੁਰੂ ਜੀ ਦੇ ਨਾਲ, ਇਹ ਸਾਰਾ ਕਾਰਾ ਉਸ ਦਾ ਹੀ ਹੈ। ਉਹ ਸਾਰ ਸੰਗਤ ਇਸ ਕਰਕੇ ਬਾਦਸ਼ਾਹ ਨੇ ਨੀਤੀ ਤੋਂ ਕੰਮ ਲਿਆ, ਗੁਰੂ ਜੀ ਨੂੰ ਦੀਵਾਨ ਚੰਦੂ ਦੇ ਹਵਾਲੇ ਕਰ ਦਿੱਤਾ, ਆਪ ਉਥੋਂ ਅੱਗੇ ਰੁਖਸਤ ਹੋ ਗਿਆ। ਫਿਰ ਸਾਰ ਸੰਗਤ ਜਿਸ ਤਰ੍ਹਾਂ ਦਾ ਉਹ ਸ਼ਹੀਦੀ ਸਾਕਾ ਹੈ ਨਾ, ਜਿਸ ਤਰ੍ਹਾਂ ਉਸ ਦੁਸ਼ਟ ਨੇ ਬੜੇ ਕਸ਼ਟ ਦੇ ਕੇ ਸਾਹਿਬ ਗੁਰੂ ਅਰਜਨ ਦੇਵ ਜੀ ਮਹਾਰਾਜ ਨੂੰ ਤੱਤੀਆਂ ਤਵੀਆਂ ਉੱਪਰ ਬਿਠਾ ਕੇ, ਤੱਤੀ ਰੇਤ ਸੀਸ ਵਿੱਚ ਪਾ ਕੇ, ਉਬਲਦੀ ਦੇਗ ਵਿੱਚ ਉਬਾਲ ਕੇ ਸ਼ਹੀਦ ਕੀਤਾ। ਉਹ ਪ੍ਰਸੰਗ ਕਿਉਂਕਿ ਕੱਲ੍ਹ ਨੂੰ ਤੁਸੀਂ ਇੱਥੇ ਗੁਰਦੁਆਰਾ ਸਾਹਿਬ ਦੀਵਾਨ ਸਜਾਉਣਾ ਹੈ, ਇਹ ਪ੍ਰਸੰਗ ਤੁਹਾਨੂੰ ਇੱਥੋਂ ਦੇ ਜਿਹੜੇ ਵਿਦਵਾਨ ਸੱਜਣ ਅੱਗੇ ਸਰਵਣ ਕਰਵਾ ਦੇਣਗੇ। ਸੋ ਆਓ ਦੇਖੋ, ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਦਰਅਸਲ ਸਾਡੇ ਵਾਸਤੇ ਇੱਕ ਐਗਜ਼ਾਮਪਲ ਇਹ ਸੈੱਟ ਕਰ ਦਿੱਤੀ ਵੀ ਇੱਕ ਤੇ ਜਿਹੜੀ ਗੁਰਬਾਣੀ ਦੀ ਮੌਲਿਕਤਾ ਹੈ ਨਾ, ਇਸ ਨੂੰ ਬਰਕਰਾਰ ਰੱਖਣਾ। ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਆਪਣੇ ਪ੍ਰਾਣ ਨਿਛਾਵਰ ਕਰ ਦਿੱਤੇ। ਉਹਨਾਂ ਵਾਸਤੇ ਤੇ ਬਹੁਤ ਆਸਾਨ ਸੀ, ਉਹ ਤੇ ਆਪ ਸਮਰੱਥ ਸਨ।
ਉਹ ਚਾਰ ਲਫ਼ਜ਼ ਪਾ ਸਕਦੇ ਸਨ, ਉਹਨਾਂ ਦੀ ਕਿਹੜਾ ਕਿਸੇ ਨਾਲ ਕੋਈ ਵਿਰੋਧਤਾ ਸੀ। ਪਰ ਸਾਨੂੰ ਇੱਕ ਸਿਖਾਉਣ ਵਾਸਤੇ ਵੀ ਇਹਦੇ ਵਿੱਚ ਜਿਹੜੀ ਜੋ ਕੁਝ ਇੱਕ ਵਾਰ ਇਹ ਮਹਾਨ ਕਾਰਜ ਸੰਪੂਰਨ ਹੋ ਗਿਆ, ਪੂਰੇ ਕਾ ਕੀਆ ਸਭ ਕੁਝ ਪੂਰਾ, ਇਹਦੇ ਵਿੱਚ ਕੋਈ ਘਾਟ ਵਾਧ ਨਹੀਂ ਹੋ ਸਕਦੀ। ਜਿਹੜੇ ਅੱਜ ਅਸੀਂ ਵਿਉਂਤਾਂ ਬਣਾਉਂਦੇ ਨਾ, ਕਦੀ ਮੰਗਲਾਂ ਨੂੰ ਬਦਲਣ ਦੀਆਂ ਗੱਲਾਂ ਕਰਦੇ ਹਾਂ, ਕਦੇ ਕਹਿੰਦੇ ਵੀ ਇਹ ਬਾਣੀ ਵਿੱਚ ਸ਼ਬਦ ਨਹੀਂ ਚਾਹੀਦੇ, ਕਦੀ ਭਗਤਾਂ ਦੀ ਬਾਣੀ ਉੱਪਰ, ਕਦੀ ਭੱਟਾਂ ਦੀ ਬਾਣੀ ਉੱਪਰ ਕਿੰਤੂ ਪਰੰਤੂ ਕਰਦੇ ਹਾਂ। ਕਿ ਸਾਡੀ ਅਕਲ ਸਾਹਿਬ ਗੁਰੂ ਅਰਜਨ ਦੇਵ ਜੀ ਮਹਾਰਾਜ ਦੀ ਅਕਲ ਨਾਲੋਂ ਵੀ ਵੱਡੀ ਹੋ ਗਈ। ਗੁਰਬਾਣੀ ਦੀ ਮੌਲਿਕਤਾ ਨੂੰ ਬਰਕਰਾਰ ਰੱਖਣ ਵਾਸਤੇ ਸਤਿਗੁਰੂ ਜੀ ਨੇ ਆਪਣੇ ਪਵਿੱਤਰ ਸਰੀਰ ਦਾ ਬਲੀਦਾਨ ਦੇ ਦਿੱਤਾ। ਵੀ ਸੰਗਤਾਂ ਦੀਆਂ ਕਾਰ ਭੇਟਾਵਾਂ, ਸੰਗਤਾਂ ਦੀ ਖੂਨ ਪਸੀਨੇ ਦੀ ਕਮਾਈ ਨਾ ਸਤਿਗੁਰੂ ਜੀ ਨੇ ਆਪਣੇ ਸਵਾਰਥ ਵਾਸਤੇ ਵਰਤੀ, ਨਾ ਸਰਕਾਰੀ ਖਜ਼ਾਨੇ ਵਾਸਤੇ ਦਿੱਤੀ। ਹੁਣ ਜਿਹੜੇ ਅਸੀਂ ਵੀ ਗੁਰਦੁਆਰਿਆਂ ਦੇ ਪ੍ਰਬੰਧਕ ਆ ਨਾ, ਇਹ ਸਾਡੇ ਵਾਸਤੇ ਵੀ ਨਸੀਹਤ ਹੈ ਵੀ ਜਿਹੜੀ ਸੰਗਤਾਂ ਦੀ ਕਾਰ ਭੇਟਾ ਹੈ ਨਾ, ਇਹ ਵੀ ਸਿਰਫ ਔਰ ਸਿਰਫ ਪਰਉਪਕਾਰ ਦੇ ਕਾਰਜਾਂ ਵਾਸਤੇ ਲੱਗਣੀ ਚਾਹੀਦੀ ਹੈ। ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਇਹ ਸਾਨੂੰ ਨਸੀਹਤ ਦੇਣ ਵਾਸਤੇ, ਇਹ ਦੋ ਲੱਖ ਰੁਪਇਆ ਉਹਨਾਂ ਵਾਸਤੇ ਕੀ ਚੀਜ਼ ਸੀ? ਉਹ ਜੁਰਮਾਨਾ ਭਰ ਕੇ ਗੱਲ ਰਫਾ ਦਫਾ ਹੋ ਸਕਦੀ ਸੀ। ਪਰ ਸਾਹਿਬ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਤੇ ਸਾਡੇ ਲਈ ਕੋਈ ਐਗਜ਼ਾਮਪਲ ਸੈੱਟ ਕਰਨੀ ਹੈ, ਸਾਨੂੰ ਕੁਝ ਸਿਖਾਉਣਾ ਹੈ। ਫਿਰ ਸੰਗਤ ਨੂੰ ਸਤਿਗੁਰੂ ਜੀ ਨੇ ਕਿਤਨਾ ਵੱਡਾ ਮਾਣ ਦਿੱਤਾ। ਦੇਖੋ ਆਪ ਕਿਤਨਾ ਵੱਡਾ ਰਿਸਕ ਲੈ ਲਿਆ, ਕਿੱਥੇ ਹਿੰਦੁਸਤਾਨ ਦਾ ਬਾਦਸ਼ਾਹ, ਉਸਦਾ ਦੀਵਾਨ। ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਕਿਸੇ ਬੜੇ ਬਾਦਸ਼ਾਹ ਦੀ, ਕਿਸੇ ਵੱਡੇ ਅਹੁਦੇਦਾਰ ਦੀ ਪਰਵਾਹ ਨਹੀਂ ਕੀਤੀ। ਸੰਗਤ ਦੇ ਵਿਚਾਰ ਨੂੰ ਜਾਂ ਸੰਗਤ ਦੀ ਬੇਨਤੀ ਨੂੰ ਸਿਰ ਮੱਥੇ ਰੱਖ ਕੇ ਆਪਣੀ ਆਪਣੇ ਸਾਹਿਬਜ਼ਾਦੇ ਦੀ ਸਗਾਈ ਆਪਣੇ ਦਰੋਂ ਘਰੋਂ ਵਰੋਸਾਏ ਗੁਰਸਿੱਖਾਂ ਦੀਆਂ ਬੱਚੀਆਂ ਦੇ ਨਾਲ ਤੇ ਕਰ ਦਿੱਤੀ, ਪਰ ਉਸ ਹੰਕਾਰੀ ਦੀ ਲੜਕੀ ਦਾ ਰਿਸ਼ਤਾ ਪ੍ਰਵਾਨ ਨਹੀਂ ਕੀਤਾ। ਔਰ ਸਾਨੂੰ ਪਰਮਾਤਮਾ ਦੀ ਅਕਾਲ ਪੁਰਖ ਵਾਹਿਗੁਰੂ ਦੀ ਰਜ਼ਾ ਵਿੱਚ ਰਾਜ਼ੀ ਰਹਿਣ ਦਾ ਸੰਦੇਸ਼ ਦੇ ਗਏ। ਤੱਤੀਆਂ ਤਵੀਆਂ ਪਰ ਬੈਠ ਕੇ ਵੀ ਉਚਾਰਨ ਕਰਦੇ ਰਹੇ, ਹਰ ਕਾ ਨਾਮ ਹਿਰਦੈ ਨਿਤ ਧਿਆਈ, ਸੰਗੀ ਸਾਥੀ ਸਗਲ ਤਰਾਈ, ਗੁਰ ਮੇਰੇ ਸੰਗ ਸਦਾ ਹੈ ਨਾਲੇ, ਸਿਮਰ ਸਿਮਰ ਤਿਸ ਸਦਾ ਸੰਭਾਲੇ, ਤੇਰਾ ਕੀਆ ਮੀਠਾ ਲਾਗੈ, ਹਰ ਨਾਮ ਪਦਾਰਥ ਨਾਨਕ ਮੰਗੈ। ਮਿੱਠਾ ਲੱਗਦਾ ਸਾਹਿਬ ਤੇਰਾ ਭਾਣਾ ਜੀ, ਮਿੱਠਾ ਲੱਗਦਾ, ਮਿੱਠਾ ਲੱਗਦਾ ਸਾਹਿਬ ਤੇਰਾ ਭਾਣਾ ਹਾਂ ਮਿੱਠਾ ਲੱਗਦਾ। ਤੇਰਾ ਕੀਆ ਮਿੱਠਾ ਲਾਗੇ, ਤੇਰਾ ਕੀਆ ਮਿੱਠਾ ਲਾਗੇ। ਹਰ ਨਾਮ ਬਨਾਰਸ ਨਾਨਕ ਮੰਗੈ, ਹਰ ਨਾਮ ਬਨਾਰਸ ਨਾਨਕ ਮੰਗੈ। ਮਿੱਠਾ ਲੱਗਦਾ ਸਾਹਿਬ ਤੇਰਾ ਭਾਣਾ ਜੀ, ਮਿੱਠਾ ਲੱਗਦਾ, ਮਿੱਠਾ ਲੱਗਦਾ ਸਾਹਿਬ ਤੇਰਾ ਭਾਣਾ ਜੀ, ਮਿੱਠਾ ਲੱਗਦਾ। ਆਓ ਸਾਧ ਸੰਗਤ, ਦੀਵਾਨ ਥੋੜੀ ਦੇਰ ਵਾਸਤੇ ਹੋਰ ਇਸੇ ਤਰ੍ਹਾਂ ਨਿਰੰਤਰ ਜਾਰੀ ਰਹੇਗਾ। ਦਾਸ ਖਿਮਾ ਦਾ ਜਾਚਕ ਹੈ। ਵੈਸੇ ਤੇ ਆਮ ਤੌਰ ਤੇ ਜਦੋਂ ਇੱਥੇ ਆਪਾਂ ਸਮਾਗਮ ਰੱਖਦੇ ਹਾਂ, ਐਤਵਾਰ ਦਾ ਦਿਨ ਜ਼ਰੂਰ ਰੱਖੀਦਾ ਨਾਲ, ਪਰ ਇਸ ਵਾਰ ਮੇਰੀ ਮਜਬੂਰੀ ਸੀ ਕਿਉਂਕਿ ਕੱਲ੍ਹ ਦਾ ਦੀਵਾਨ ਪਹਿਲਾਂ ਹੀ ਸਾਡਾ ਨਿਯਤ ਸੀ, ਉੱਥੇ ਵੈਂਕੂਵਰ ਏਰੀਏ ਦੇ ਵਿੱਚ ਲੈਂਗਲੀ ਦਾ, ਇਸ ਕਰਕੇ ਮੈਨੂੰ ਅੱਜ ਹੀ ਰਾਤ ਨੂੰ ਇੱਥੋਂ ਜਾਣਾ ਪੈਣਾ। ਇਸ ਕਰਕੇ ਸੰਗਤਾਂ ਦੇ ਪਾਸੋਂ ਦਾਸ ਇੱਥੇ ਹੀ ਖਿਮਾ ਮੰਗਦਾ ਹੈ। ਸੋ ਆਪ ਸਭਨਾਂ ਨੇ ਪਿਛਲੇ ਦਿਨਾਂ ਦੇ ਵਿੱਚ ਭਰਪੂਰ ਹਾਜ਼ਰੀਆਂ ਭਰੀਆਂ। ਵੀਕ ਡੇਜ਼ ਦੇ ਵਿੱਚ ਆ ਕੇ ਵੀ ਜੋ ਮਹਾਂਪੁਰਖਾਂ ਨੇ, ਸੰਤ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਰਾੜਾ ਸਾਹਿਬ ਵਾਲਿਆਂ ਨੇ ਗੁਰਬਾਣੀ ਦੀਆਂ ਸਿੱਧੀਆਂ ਧਾਰਾਵਾਂ ਵਾਲੇ ਕੀਰਤਨ ਦੀ ਪਰੰਪਰਾ ਪ੍ਰਚਲਿਤ ਕੀਤੀ, ਉਸ ਰਵਾਇਤ ਅਨੁਸਾਰ ਗੁਰਬਾਣੀ ਦੇ ਨਾਲ ਔਰ ਗੁਰਮਤਿ ਦੇ ਵਿਚਾਰਾਂ ਦੇ ਨਾਲ ਜੁੜਨ ਵਾਸਤੇ ਆਪ ਰੋਜ਼ਾਨਾ ਆ ਕੇ ਇੱਥੇ ਹਾਜ਼ਰੀਆਂ ਭਰਦੇ ਰਹੇ, ਗੁਰਬਾਣੀ ਦੇ ਕੀਰਤਨ ਦਾ, ਵਿਚਾਰਾਂ ਦਾ ਆਨੰਦ ਮਾਣਦੇ ਰਹੇ। ਸਤਿਗੁਰੂ ਜੀ ਬਖਸ਼ਿਸ਼ ਕਰਨ, ਇਹ ਗੁਰਬਾਣੀ ਦੀਆਂ ਵਿਚਾਰਾਂ ਆਪਣੇ ਹਿਰਦੇ ਅੰਦਰ ਵਸ ਜਾਣ, ਜਿਸ ਕਰਕੇ ਆਪਾਂ ਗੁਰੂ ਕੀ ਬਖਸ਼ਿਸ਼ ਦੇ ਪਾਤਰ ਬਣ ਕੇ ਆਪਣਾ ਲੋਕ ਸੁਖੀ ਔਰ ਪਰਲੋਕ ਸੁਹੇਲਾ ਬਣਾ ਸਕੀਏ। ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।